ਪੰਜਾਬ ਸਿੱਖਿਆ ਕ੍ਰਾਂਤੀ ਮੁਹਿੰਮ ਤਹਿਤ ਪਿੰਡ ਬਿਧੀਪੁਰ ਵਿਖੇ ਨਗਰ ਸੁਧਾਰ ਟਰੱਸਟ ਦੇ ਚੇਅਰਮੈਨ ਸੱਜਣ ਸਿੰਘ ਚੀਮਾ ਅਰਜੁਨ ਐਵਾਰਡੀ ਨੇ ਸਕੂਲ ਵਿੱਚ ਲਗਵਾਏ ਪ੍ਰੋਜੈਕਟਰ ਅਤੇ ਵਿਕਾਸ ਕਾਰਜਾਂ ਦਾ ਉਦਘਾਟਨ ਕੀਤਾ। ਗੱਲਬਾਤ ਕਰਦਿਆਂ ਉਨ੍ਹਾਂ ਆਖਿਆ ਕਿ ਜਿਸ ਦੇਸ਼ ਵਿੱਚ ਸਿੱਖਿਆ ਦਾ ਮਿਆਰ ਉੱਚਾ ਹੋਵੇਗਾ, ਉਹ ਦੇਸ਼ ਹੀ ਵਿਕਾਸਸ਼ੀਲ ਬਣ ਸਕਦਾ ਹੈ। ਉਨ੍ਹਾਂ ਦੱਸਿਆ ਕਿ ਪਿਛਲੀਆਂ ਸਰਕਾਰਾਂ ਸਮੇਂ ਨੌਕਰੀਆਂ ਨਾ ਮਿਲਣ ਕਾਰਨ ਬੇਰੁਜ਼ਗਾਰ ਅਧਿਆਪਕ ਟੈਂਕੀਆਂ ਤੇ ਚੜ੍ਹ ਜਾਂਦੇ ਸਨ, ਪਰ ਹੁਣ ਨੌਜਵਾਨਾਂ ਨੂੰ ਰੋਜ਼ਗਾਰ ਮਿਲ ਰਹੇ ਹਨ। ਪੰਜਾਬ ਦੇ ਲੋਕ ਖੁਸ਼ ਨਜ਼ਰ ਆ ਰਹੇ ਹਨ। ਸਰਪੰਚ ਅਮਰਜੀਤ ਸਿੰਘ ਨੇ ਸਕੂਲ ਵਿੱਚ ਆਏ ਪਤਵੰਤਿਆਂ ਦਾ ਧੰਨਵਾਦ ਕੀਤਾ। ਸਕੂਲ ਵਿਦਿਆਰਥਣ ਰੋਸ਼ਨੀ ਨੇ ਸੱਜਣ ਕੁਮਾਰ ਚੀਮਾ ਦਾ ਹੱਥ ਨਾਲ ਪੇਂਟਿੰਗ ਵੀ ਭੇਟ ਕੀਤੀ। ਇਸ ਸਾਲ ਵਿੱਚ ਜੋ ਬੱਚੇ ਮੈਰਿਟ 'ਚ ਆਏ, ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਸੁਲਤਾਨਪੁਰ ਲੋਧੀ ਤੋਂ ਪੱਤਰਕਾਰ ਵਿਕਰਮ ਤਲਵੰਡੀ ਦੀ ਵਿਸ਼ੇਸ਼ ਰਿਪੋਰਟ।
ਜਿਹੜਾ ਸਿਰਫ ਗੂਗਲ ਫਾਰਮ ਭਰਨਾ ਹੈ, ਉਹਦੇ ਤੇ ਡਿਮਾਂਡ ਕਰਨੀ ਹੈ, ਉਹਨਾਂ ਨੇ ਵੈਰੀਫਾਈ ਕਰਨਾ ਹੈ, 20-25 ਦਿਨਾਂ ਦੇ ਵਿੱਚ ਪੈਸੇ ਆ ਜਾਂਦੇ। ਜਿੰਨੀ ਮਰਜ਼ੀ ਗ੍ਰਾਂਟ ਕੋਈ, ਮੈਂ ਤੇ ਕਈ ਸਕੂਲਾਂ 'ਤੇ ਜਾਂਦਾ ਤੇ 50-50 ਲੱਖ, 60-60 ਲੱਖ, ਔਰ ਮਤਲਬ ਜਿੰਨੀ ਕੋਈ ਮੰਗਦਾ ਹੈ ਗ੍ਰਾਂਟ ਉਹਨੂੰ ਦਿੰਦੇ ਆ। ਸਕੂਲਾਂ ਵਾਸਤੇ ਗ੍ਰਾਂਟ ਦੀ ਕੋਈ ਕਮੀ ਨਹੀਂ। ਕਾਰਨ ਕੀ ਹੈ ਕਿ ਅਸੀਂ ਬਹੁਤ ਪਿੱਛੇ ਰਹਿ ਗਏ ਹਾਂ ਪੜ੍ਹਾਈ ਦੇ ਪੱਖ ਤੋਂ। ਅਸੀਂ ਸਾਰਾ ਪੰਜਾਬ ਬਾਹਰਲੇ ਸੂਬਿਆਂ ਦੇ ਹਵਾਲੇ ਕਰ ਦਿੱਤਾ। ਸਾਡਾ ਕੋਈ ਆਈਏਐਸ, ਆਈਪੀਐਸ ਕਿੰਨੇ ਕੁ ਨੇ ਆਪਣੇ ਪੰਜਾਬ ਦੇ ਵਿੱਚ? ਬਾਹਰਲੇ ਸੂਬਿਆਂ ਦੇ ਆਣ ਕੇ ਇੱਥੇ ਸਾਡੇ ਐਸਐਸਪੀ ਲੱਗੇ ਨੇ, ਡੀਸੀ ਲੱਗੇ ਨੇ। ਮੈਂ ਉਸ ਪੱਖ ਤੋਂ ਗੱਲ ਨਹੀਂ ਕਰਦਾ ਵੀ ਇਹ ਇੱਕ ਗੱਲ ਥੋੜ੍ਹੀ ਜਿਹੀ ਵਿਤਕਰੇ ਵਾਲੀ ਹੋ ਜਾਂਦੀ ਹੈ ਜਾਂ ਇਹੋ ਜਿਹਾ ਇੱਕ ਪੁੱਛਣਾ, ਕਿਸੇ ਨੇ ਕਹਿਣਾ ਕਿ ਸਾਡੇ ਬੱਚੇ ਨੂੰ ਨਾ ਨੌਕਰੀ ਦਵਾ ਦਿਓ। ਤੇ ਮੈਂ ਕਹਿਣਾ ਵੀ ਪੜ੍ਹਿਆ ਕਿੰਨਾ ਕੁ ਹੈ? ਬੈਠ ਜਾਓ ਜੀ, ਬੈਠ ਜਾਓ। ਮੈਂ ਜਦੋਂ ਉਹਨਾਂ ਨੂੰ ਪੁੱਛਣਾ ਵੀ ਕਿੰਨਾ ਕੁ ਪੜ੍ਹਿਆ, ਪੜ੍ਹਿਆ ਬਹੁਤ ਹੈ ਜੀ। ਮੈਂ ਕਿਹਾ ਕਿੰਨਾ ਕੁ ਪੜ੍ਹਿਆ? ਫਿਰ ਵੀ ਪਲੱਸ 2 ਕੀਤੀ ਹੈ। ਅਸੀਂ ਪਲੱਸ 2 ਨੂੰ ਪੜ੍ਹਾਈ ਮੰਨਣ ਵਾਲੇ। ਸਾਡੀ ਸਰਕਾਰ ਨੇ ਪੂਰਾ ਜ਼ੋਰ ਲਾਇਆ ਵੀ ਅਸੀਂ ਪੰਜਾਬ ਨੂੰ ਇੱਕ ਪੜ੍ਹਿਆ ਲਿਖਿਆ ਪੰਜਾਬ ਬਣਾਉਣਾ। ਔਖਾ ਕੰਮ ਕੋਈ ਨਹੀਂ ਹੈ। ਸਰਕਾਰ ਵੱਲੋਂ ਸਾਨੂੰ ਪੂਰੀ ਪੂਰੀ ਮਦਦ ਹੈ, ਸਕੂਲਾਂ ਨੂੰ ਖੁੱਲ੍ਹੀ ਸਪੋਰਟ ਔਰ ਪੂਰਾ ਗ੍ਰਾਂਟਾਂ। ਔਰ ਜਿਹੜਾ ਅਧਿਆਪਕ ਵਰਗ ਹੈ, ਪਿਛਲੇ ਸਮੇਂ ਦੇ ਵਿੱਚ ਤੁਸੀਂ ਦੇਖਦੇ ਹੋ, ਰੋਜ਼ ਟੀਵੀ 'ਤੇ ਸੁਣਦੇ ਸੀ, ਅੱਜ ਫਲਾਣੀ ਜਗ੍ਹਾ ਡਾਂਗਾਂ ਪਈਆਂ, ਅੱਜ ਫਲਾਣੀ ਜਗ੍ਹਾ ਪਾਣੀ ਦੀਆਂ ਬੁਛਾਰਾਂ ਪਈਆਂ, ਅੱਜ ਟੀਚਰਾਂ ਨੂੰ ਫਲਾਣੀ ਟੈਂਕੀ ਤੇ ਚੜ੍ਹ ਗਿਆ, ਫਲਾਣਾ ਆਹ ਹੋ ਗਿਆ, ਇਹੋ ਕੁਝ ਹੀ ਸੁਣਨ ਨੂੰ ਮਿਲਦਾ ਸੀ। ਹੁਣ ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਉਹ ਵਰਗ ਜਿਹੜਾ ਪੜ੍ਹਿਆ ਲਿਖਿਆ ਵਰਗ ਹੈ।
ਮੈਂ ਬੜੇ ਆਰਾਮ ਨਾਲ ਖੜ੍ਹ ਕੇ ਸੁਣ ਰਿਹਾ ਸੀ, ਦਿਲ ਕਰ ਰਿਹਾ ਸੀ ਸੁਣੀ ਜਾਵਾਂ, ਕਿਉਂਕਿ ਜਿਹੜੀਆਂ ਤੁਹਾਡੀਆਂ ਗੱਲਾਂ ਹੋ ਸਕਦਾ ਮੈਂ ਕਿੰਨੀ ਜਗ੍ਹਾ ਹੋਰ ਸੁਣਾਵਾਂ। ਤੇ ਜੋ ਸਰ ਉਹਨਾਂ ਨੇ ਵਾਅਦਾ ਕਿਹਾ ਸਾਡੇ ਤੋਂ ਨਸ਼ਿਆਂ ਦਾ, ਅਸੀਂ ਪੂਰੇ ਤਰੀਕੇ ਨਾਲ, ਅਸੀਂ ਸਾਰਾ ਸਟਾਫ ਸਰਕਾਰੀ ਹਾਈ ਸਕੂਲ ਬਿਧੀਪੁਰ ਦਾ ਪੂਰੇ ਤਰੀਕੇ ਨਾਲ ਆਪਣੇ ਬੱਚਿਆਂ ਨੂੰ ਨਸ਼ਿਆਂ ਦੇ ਵਿਰੁੱਧ ਇਹ ਪੂਰੇ ਤਰੀਕੇ ਨਾਲ ਗਾਈਡ ਕਰਾਂਗੇ। ਜੋ ਸਰ ਆਪਣਾ ਇੱਕ ਮੁਹਿੰਮ ਵੀ ਚੱਲ ਰਹੀ ਹੈ ਐਜੂਕੇਸ਼ਨ ਡਿਪਾਰਟਮੈਂਟ ਵੱਲੋਂ, ਯੁੱਧ ਨਸ਼ਿਆਂ ਵਿਰੁੱਧ, ਉਹਦੇ ਅਧੀਨ ਸਰ ਹਰ ਹਫ਼ਤੇ ਅਸੀਂ ਸਕੂਲ ਦੇ ਵਿੱਚ ਬੱਚਿਆਂ ਨੂੰ ਵੱਖ-ਵੱਖ ਨਸ਼ਿਆਂ ਪ੍ਰਤੀ ਜਾਗਰੂਕ ਕਰਦੇ ਹਾਂ। ਉਹਨਾਂ ਦੇ ਜੋ ਵੀ ਕੁਝ ਨਸ਼ਿਆਂ ਦੇ ਕੀ ਡਰਾਬੈਕਸ ਨੇ, ਉਹਦੇ ਸੰਬੰਧ ਦੇ ਵਿੱਚ ਅਸੀਂ ਦੱਸਦੇ ਹਾਂ ਤੇ ਸਕੂਲ ਦੀ ਪੂਰੀ ਤਰੀਕੇ ਨਾਲ ਨੁਹਾਰ ਬਦਲਣ ਲਈ ਉਹਨਾਂ ਨੂੰ ਅਸੀਂ 8ਵੀਂ 9ਵੀਂ ਤੋਂ ਹੀ ਦੱਸ ਦਿੰਦੇ ਹਾਂ ਵੀ ਕਿਹੜੀ ਖੇਡ ਦੇ ਵਿੱਚ ਉਹ ਅੱਗੇ ਜਾ ਸਕਦੇ ਨੇ ਜਾਂ ਕਿਹੜਾ ਬੱਚਾ ਕੋਈ ਨੀਟ ਕਲੀਅਰ ਕਰ ਸਕਦਾ ਹੈ, ਕੋਈ IAS, ਕੋਈ PCS, ਜਿਹੜੀ ਕਾਬਲੀਅਤ ਦਾ ਜਿਹੜਾ ਬੱਚਾ ਹੈ। Even many students in our schools are interested in AI. ਬਹੁਤ ਬੱਚੇ ਸਾਡੇ ਸਕੂਲ ਦੇ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਵਿੱਚ ਵੀ ਇੰਟਰਸਟਿਡ ਨੇ।
ਆਜੋ ਬੇਟੇ, ਅੱਗੇ ਆਜੋ। ਸਾਨੀਆ ਆਜੋ।
ਆਈਏ।
ਠੀਕ ਹੈ ਬੇਟੇ।
ਆਜੋ।
ਮੈਡਮ ਆਜੋ ਤੁਸੀਂ, ਆਜੋ। ਆਪ ਸਾਰੇ ਆਜੋ।
ਐਨ ਵੇਖਿਓ ਜੀ ਮਾੜਾ ਜਿਹਾ, ਚੀਮਾ ਸਾਹਿਬ।
ਸਰ, ਸਿੱਖਿਆ ਕ੍ਰਾਂਤੀ ਨਾਲ ਬਦਲਦਾ ਪੰਜਾਬ, ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਦੇਖੋ, ਸਰਦਾਰ ਭਗਵੰਤ ਸਿੰਘ ਮਾਨ ਜੀ ਹੋਣਾਂ ਨੇ ਦੋ ਪ੍ਰੋਗਰਾਮ ਸ਼ੁਰੂ ਕੀਤੇ ਨੇ, ਇੱਕ ਤੇ ਸਿੱਖਿਆ ਕ੍ਰਾਂਤੀ ਔਰ ਦੂਸਰਾ ਯੁੱਧ ਨਸ਼ਿਆਂ ਵਿਰੁੱਧ। ਔਰ ਲੋਕਾਂ ਦਾ ਇੰਨਾ ਚੰਗਾ ਹੁੰਗਾਰਾ ਮਿਲ ਰਿਹਾ। ਦੇਖੋ, ਸੰਗਤ ਦੇ ਸਾਥ ਤੋਂ ਬਿਨਾਂ ਕਿਸੇ ਵੀ ਮਿਸ਼ਨ 'ਚ ਤੁਸੀਂ ਕਾਮਯਾਬ ਨਹੀਂ ਹੋ ਸਕਦੇ। ਤੇ ਅੱਜ ਇਹ ਦੋਨੇ ਹੀ ਕੰਮ ਪੰਜਾਬ ਨੂੰ ਬਚਾਉਣ ਵਾਲੇ ਕੰਮ ਹੈ। ਪੰਜਾਬ ਨੇ ਬਚਣਾ ਹੈ, ਪੰਜਾਬ ਨੇ ਤਰੱਕੀ ਕਰਨੀ ਹੈ ਤੇ ਇਹ ਜਿਹੜੇ ਨੇ ਨਸ਼ੇ ਬੰਦ ਹੋਣੇ ਚਾਹੀਦੇ ਆ। ਹਰ ਜਿਹੜਾ ਘਰ ਦੇ ਵਿੱਚ ਪੜ੍ਹਾਈਆਂ ਹੋਣੀਆਂ ਚਾਹੀਦੀਆਂ ਨੇ। ਉਸ ਤਹਿਤ ਅੱਜ ਅਸੀਂ ਜਿਹੜਾ ਸਿੱਖਿਆ ਕ੍ਰਾਂਤੀ ਹੈ, ਉਹ ਇਹ ਪੜ੍ਹਿਆ ਲਿਖਿਆ ਲੋਕਾਂ ਦਾ ਪਿੰਡ ਹੈ ਜੀ ਬਹੁਤ। ਔਰ ਸਕੂਲ ਮੈਂ ਦੇਖਿਆ, ਇਹਨਾਂ ਨੂੰ ਬਹੁਤ ਵੱਡੀਆਂ ਗ੍ਰਾਂਟਾਂ ਆਈਆਂ, ਬਹੁਤ ਸੋਹਣਾ ਸਕੂਲ ਬਣ ਗਿਆ ਔਰ ਟੀਚਰ ਸਾਹਿਬਾਨ ਵੀ ਬਹੁਤ ਚੰਗੇ ਨੇ। ਸੋ ਜਦੋਂ ਅਸੀਂ ਟੀਚਰ ਸਾਹਿਬਾਨਾਂ ਨੂੰ ਸਹੂਲਤਾਂ ਦਿਆਂਗੇ, ਉਹਨਾਂ ਦੀਆਂ ਜੋ ਵੀ ਉਹਨਾਂ ਦੀਆਂ ਜ਼ਰੂਰਤਾਂ ਨੇ ਉਹ ਪੂਰੀਆਂ ਕਰਾਂਗੇ, ਫਿਰ ਸਾਡਾ ਹੱਕ ਬਣਦਾ ਹੈ ਕਿ ਟੀਚਰ ਸਾਹਿਬਾਨ ਨੂੰ ਕਹਿਣਾ ਕਿ ਹੁਣ ਬੱਚਿਆਂ ਨੂੰ ਚੰਗੀ ਤਰ੍ਹਾਂ ਪੜ੍ਹਾਓ। ਪਰ ਜਿਸ ਤਰੀਕੇ ਨਾਲ ਇਹ ਸਰਕਾਰ ਸਾਡੀ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਜਿਹੜੇ ਨੇ, ਇਹ ਕੰਮ ਕਰ ਰਹੇ ਨੇ, ਮੈਂ ਤੁਹਾਨੂੰ ਦਾਅਵੇ ਨਾਲ ਕਹਿਣਾ ਕਿ ਐਸੇ ਸਾਲ ਹੀ ਪ੍ਰਾਈਵੇਟ ਸਕੂਲਾਂ ਨਾਲੋਂ ਕਿਤੇ ਬਿਹਤਰ ਨਤੀਜੇ ਸਰਕਾਰੀ ਸਕੂਲਾਂ ਦੇ ਹੋਣਗੇ। ਔਰ ਇਸ ਪਿੰਡ ਦੇ ਵਿੱਚ ਹੀ 10-12 ਬੱਚੇ ਜਿਹੜੇ ਨੇ, ਉਹ ਪ੍ਰਾਈਵੇਟ ਸਕੂਲ ਦੇ ਵਿੱਚੋਂ ਹਟਾ ਕੇ ਇਸ ਸਕੂਲ ਦੇ ਵਿੱਚ ਪਾਏ ਨੇ। ਸੋ ਇਹ ਜਿਹੜਾ ਪ੍ਰੋਗਰਾਮ ਹੈ, ਇਹਦੇ ਬੇਸ਼ੱਕ ਨਤੀਜੇ ਜਦੋਂ ਬੱਚੇ ਪੜ੍ਹਨਗੇ, ਨੌਕਰੀਆਂ ਇਹਨਾਂ ਨੂੰ 10-12 ਸਾਲ ਬਾਅਦ, 15 ਸਾਲ ਬਾਅਦ ਰਿਜ਼ਲਟ ਮਿਲਣਾ ਹੈ। ਪਰ ਇਹ ਹੈ ਕਿ ਪੰਜਾਬ, ਸੋਹਣੇ ਪੰਜਾਬ ਦੀ ਇੱਕ ਨੀਂਹ ਜਿਹੜੀ ਉਹ ਰੱਖ ਦਿੱਤੀ ਗਈ ਹੈ।